ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਸਾਡੇ ਨਾਲ ਤੀਰਥ ਸਿੰਘ ਜੀ ਮੌਜੂਦ ਨੇ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ। ਰਿਫਿਊਜ਼ਡ ਕੇਸਸ ਨੂੰ ਵੀਜ਼ੇ ਦਿਵਾਉਣ ਦੇ ਬਾਦਸ਼ਾਹ ਇਹਨਾਂ ਨੂੰ ਮੈਂ ਕਹਿੰਦਾ ਹੁੰਦਾ ਸੀ, ਇਹ ਮੰਨੇ ਜਾਂਦੇ ਸੀ। ਵਿੱਚ ਇੱਕ ਇਹੋ ਜਿਹਾ ਦੌਰ ਆਇਆ ਕਿ ਰਿਫਿਊਜ਼ਲਾਂ ਦੇ ਵੀਜ਼ੇ ਵੀ ਦੇਣੇ ਬੰਦ ਕਰਤੇ ਸੀ Canada ਨੇ, ਪਰ ਹੁਣ ਗੱਲ ਫੇਰ ਤੁਰੀ ਹੈ। ਹੁਣ ਟਾਵੇਂ ਟਾਵੇਂ ਰਿਫਿਊਜ਼ਲਾਂ ਤੋਂ ਬਾਅਦ ਵੀਜ਼ੇ ਤੀਰਥ ਜੀ ਨੂੰ ਤਾਂ ਮਿਲਣ ਲੱਗ ਗਏ। ਹੁਣ ਕੀ ਦੁਬਾਰਾ ਇਹ ਬਾਦਸ਼ਾਹਤ ਵੱਲ ਵਧਣਗੇ? ਇਹਦੇ ਪਿੱਛੇ ਕਾਰਨ ਕੀ ਹੈ? ਕੀ ਸੱਚਮੁੱਚ ਹੁਣ ਰਿਫਿਊਜ਼ਡ ਕੇਸਸ ਨੂੰ ਭਵਿੱਖ 'ਚ ਵੀ ਵੀਜ਼ੇ ਮਿਲਣ ਦੀ ਉਮੀਦ ਬਣੀ ਹੈ? ਇਹ ਬਹੁਤ ਸਾਰੇ ਸਵਾਲ ਨੇ ਜ਼ਿਹਨ 'ਚ, ਜਿਨ੍ਹਾਂ ਦੇ ਉੱਤਰ ਤੀਰਥ ਜੀ ਤੋਂ ਲੈਣੇ ਆ। ਤੀਰਥ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਪਹਿਲਾਂ ਤਾਂ ਇਹ ਦੱਸੋ, ਕਹਿੰਦੇ ਟਾਵੇਂ ਟਾਵੇਂ ਵੀਜ਼ੇ ਆਉਣ ਲੱਗ ਗਏ ਰਿਫਿਊਜ਼ਲ ਤੋਂ ਬਾਅਦ, ਤੁਹਾਡੇ ਆਏ ਨੇ, ਕਿੰਨੇ ਕੁ ਆਏ ਨੇ ਔਰ ਕਿਸ ਤਰ੍ਹਾਂ ਦੇ ਪ੍ਰੋਫਾਈਲ ਦੇ ਆਏ?
ਤੇ ਬਿਲਕੁਲ ਸਰ, ਮੈਂ ਇੱਕ ਤੁਹਾਡੇ ਸਵਾਲ ਦਾ ਜਵਾਬ ਦਿਆਂ, ਜਿਹੜਾ ਤੁਸੀਂ ਇੱਕ ਉਮੀਦ ਵਰਡ ਯੂਜ਼ ਕੀਤਾ ਨਾ, ਮੈਂ ਤਾਂ ਕਹਿੰਦਾ ਜ਼ਿੰਦਗੀ 'ਚ ਹੀ ਜੇ ਆਪਾਂ ਉਮੀਦ ਹੀ ਛੱਡ ਦਿੱਤੀ ਫਿਰ ਤਾਂ ਸਾਰਾ ਕੁਝ ਮੈਂ ਕਹਿੰਦਾ ਜ਼ਿੰਦਗੀ ਖਤਮ ਹੈਗੀ ਹੈ। ਤੇ ਜ਼ਿੰਦਗੀ ਦੇ ਵਿੱਚ ਤਾਂ ਸਿਰਫ ਇਹੀ ਕੰਮ ਆ ਕਿ ਆਪਣਾ ਕਰਮ ਕਰਦੇ ਚਲੋ, ਬਾਕੀ ਉਸ ਵਾਹਿਗੁਰੂ ਤੇ ਛੱਡ ਦਿਓ। ਤੇ ਬਾਕੀ ਜਿਹੜੀ ਸਰ ਟੈਗ ਲਾਈਨ ਮੈਨੂੰ ਯਾਦ ਆ ਅੱਜ ਵੀ, ਜਦੋਂ ਤੁਸੀਂ ਜਦੋਂ Canada 'ਚ ਦੌਰ ਨਾ ਕਦੀ ਪਹਿਲੀ ਵਾਰੀ ਨਹੀਂ ਆਇਆ, Canada 'ਚ ਦੌਰ ਬਹੁਤ ਵਾਰੀ ਆਇਆ। ਤੁਸੀਂ ਅੱਜ ਮੈਂ ਤੁਹਾਨੂੰ ਅੱਜ ਕਹਿਣਾ ਵੀ ਚਾਹੂੰਗਾ, ਤੁਸੀਂ ਚਾਰ ਕੁ ਸਾਲ ਪਹਿਲਾਂ ਜਾ ਕੇ ਵੀਡੀਓ ਦੇਖੋ ਨਾ, ਸੋ ਵੀਡੀਓ ਇੱਦਾਂ ਦੀਆਂ ਆਉਂਦੀਆਂ ਹੁੰਦੀਆਂ ਸੀ, Canada ਹੁਣ ਬੰਦ, Canada ਹੁਣ ਬੰਦ, Canada ਹੁਣ ਬੰਦ। ਤੇ ਉਸ ਵੇਲੇ ਵੀ ਬੱਚਿਆਂ ਨੂੰ ਜਿਹੜੀ ਹਿੰਮਤ ਛੱਡੀਆਂ ਹੋਈਆਂ ਸੀ। ਤੇ ਬਿਲਕੁਲ ਮੈਂ ਤਾਂ ਕਹੂੰਗਾ ਉਸ ਵਾਹਿਗੁਰੂ ਦਾ ਕੋਈ ਕੋਈ ਚੰਗੇ ਕਰਮ ਲਾ ਲਓ ਕਿ ਹਜ਼ਾਰਾਂ, ਕਈ ਹਜ਼ਾਰਾਂ, ਮੈਂ ਕੋਈ ਹਜ਼ਾਰਾਂ ਨਹੀਂ, ਕਈ ਹਜ਼ਾਰਾਂ ਬੱਚੇ ਆ ਜਿਨ੍ਹਾਂ ਨੇ ਹਿੰਮਤ ਛੱਡੀ ਸੀ, ਰਿਫਿਊਜ਼ਲਾਂ ਤੋਂ ਬਾਅਦ ਪੈਨੈਕਲ ਤੋਂ ਵੀਜ਼ਾ ਲੈ ਕੇ ਜਾ ਚੁੱਕੇ ਆ। ਤੇ ਆ ਦੱਸ ਦੇਵਾਂ ਸਰ, ਨਵੰਬਰ ਮੰਥ ਮੈਂ ਕਹੂੰਗਾ ਪਿੱਛੇ ਦੇ ਸਰ, ਜਿੱਦਾਂ ਆਪਾਂ ਹਰ ਵੀਡੀਓ 'ਚ ਇੱਥੇ ਕਹਿ ਵੀ ਰਹੇ ਸੀਗੇ ਕਿ ਅਕਤੂਬਰ ਤੱਕ ਤਾਂ ਮੈਨੂੰ ਵੀ ਇੱਦਾਂ ਲੱਗਦਾ ਸੀਗਾ ਕਿ ਸਹੀ Time ਨਹੀਂ ਹੈਗਾ ਫਾਈਲਾਂ ਲਾਉਣ ਦਾ, ਰੁਕ ਜਾਓ ਆਪਣੀਆਂ ਫਾਈਲਾਂ ਤੇ ਵੇਟ ਕਰ ਲਓ। ਮੈਂ ਬਹੁਤ ਬਹੁਤ ਮੇਰੇ ਕੋਲ ਜੇ ਬੱਚੇ ਆਉਂਦਾ ਸੀ, ਮੈਂ ਦੋ ਦੋ ਮਹੀਨੇ ਵੇਟ ਕਰਾਈ ਬੱਚੇ, ਨਹੀਂ ਨਹੀਂ ਬੇਟਾ ਲਾਸਟ ਮੂਮੈਂਟ ਤੇ ਫਾਈਲ ਲਾਵਾਂਗੇ। ਬਟ ਮੈਂ ਦੱਸ ਦੇਵਾਂ, ਨਵੰਬਰ ਮੰਥ ਜਨਵਰੀ ਇਨਟੇਕ ਲਈ ਲੱਗੀਆਂ ਫਾਈਲਾਂ ਦਾ ਬਹੁਤ ਜ਼ਿਆਦਾ ਸੈਟਿਸਫੈਕਟਰੀ ਰਿਜ਼ਲਟ ਆਇਆ। ਤੇ ਅੱਜ ਮੈਂ ਜੇ ਪਰਸੈਂਟੇਜ ਦੀ ਉੱਥੇ ਗੱਲ ਜੇ ਮੈਂ ਕਰਨੀ ਚਾਹਾਂ ਤੁਹਾਡੇ ਨਾਲ, ਤੇ ਸਰ ਮੈਂ ਇਹ ਕਹਿ ਇਹ ਚੀਜ਼ ਤੇ ਮੈਂ ਅੱਜ ਕਹੂੰਗਾ ਕਿ ਕਈ ਤਾਂ ਹੁੰਦਾ ਨਾ ਕਿ ਤੁਸੀਂ ਵਧਾ ਚੜ੍ਹਾ ਕੇ ਗੱਲਾਂ ਕਰਦੇ ਆ, ਤੁਸੀਂ ਇੰਸਟਾਗ੍ਰਾਮ ਤੇ ਤੁਸੀਂ ਦੇਖ ਹੀ ਸਕਦੇ ਹੋਵੋਗੇ ਸਰ, ਪੰਜਾਬ ਦੇ ਵਿੱਚ ਮੈਂ ਮੰਨਦਾ ਅੱਜ ਵੀ ਲੋਕ ਨਾ ਕਈ ਤਾਂ ਦਫ਼ਤਰ ਛੱਡ ਗਏ ਆ ਸਾਡੀ ਇੰਡਸਟਰੀ ਦੇ ਵਿੱਚ ਆ। ਸੋ ਤੁਸੀਂ ਵੀ ਦੇਖਦੇ ਹੋ ਨਾ Canada ਦੀ ਕੋਈ ਐਡ ਊਡ ਵੀ ਸਭ ਬੰਦ ਹੋ ਚੁੱਕੀਆਂ ਹੋਈਆਂ, ਕੋਈ ਨਹੀਂ ਕੁਝ ਕਰ ਰਿਹਾ, ਜਾਂ ਯੂਕੇ ਜਾਂ Australia ਮਗਰ ਸਾਰੇ ਇੱਧਰ ਵੀ, ਜਾਂ ਸਾਈਪਰਸ ਜਾਂ ਛੋਟੇ ਜੋ ਜੋ ਵੀ ਕਰ ਰਹੇ ਆ, Canada ਬਾਰੇ ਕੋਈ ਗੱਲ ਹੀ ਨਹੀਂ ਕਰ ਰਿਹਾ। ਪਰ ਅੱਜ ਮੈਂ ਦੱਸਣਾ ਚਾਹੂੰਗਾ, ਜੇ ਇਸ ਵੇਲੇ ਵੀਜ਼ਾ ਸਕਸੈਸ ਰੇਟ ਦੀ ਗੱਲ ਕਰਾਂ, ਆਪਾਂ ਇਸ ਵੇਲੇ ਨੰਬਰ ਇੱਕ ਵਾਹਿਗੁਰੂ ਦੀ ਕਿਰਪਾ ਨਾਲ ਬੱਚਿਆਂ ਦੀ ਸਪੋਰਟ ਨਾਲ ਜਿਹੜਾ ਕਿ ਇਸ ਵੇਲੇ ਜਿਹੜਾ ਕੀ ਹੈ ਰਿਟੇਨ ਕਰਨ ਦੇ ਵਿੱਚ ਜਿਹੜਾ ਕੀ ਹੈ ਕਾਮਯਾਬ ਹੋ ਰਹੇ। ਉਹਦੇ ਵਿੱਚ ਸਿਰਫ ਇੱਕੋ ਹੀ ਰੀਜ਼ਨ ਜਿਹੜਾ ਹੈਗਾ ਕਿ ਦੁਬਾਰਾ ਤੋਂ ਬੈਕ ਔਨ, ਮਤਲਬ ਕਿ ਇਕੱਲੇ ਇਕੱਲੇ ਬੱਚੇ ਦੀ ਫਾਈਲਸ ਤੇ ਆਪ ਐਫਰਟ ਲਾ ਰਹੇ ਹਾਂ ਪ੍ਰੋਪਰ, ਚਾਹੇ ਉਹਨਾਂ ਦੀ ਐਸਓਪੀ ਹੋਵੇ, ਚਾਹੇ ਉਹਨਾਂ ਦੀ ਪ੍ਰੈਜੈਂਟੇਸ਼ਨ ਦੀ ਗੱਲ ਹੋਵੇ। ਸੋ ਬੱਚੇ ਵੀ ਸਾਡੇ ਨਾਲ ਪੂਰੀ ਸਪੋਰਟ ਕਰ ਰਹੇ ਆ ਤੇ ਬੱਚੇ ਵੀਜ਼ਾ ਲੈਣ ਦੇ ਵਿੱਚ ਕਾਮਯਾਬ ਹੋ ਰਹੇ ਆ, ਚਾਹੇ ਉਹਨਾਂ ਦੀ ਫਾਈਲ 'ਚ ਗੈਪ ਆ, ਚਾਹੇ ਫਾਈਨੈਂਸ਼ੀਅਲਸ ਚਾਹੇ ਤਾਜ਼ੇ ਆ, ਸਭ ਕੁਝ ਆ। ਮਤਲਬ ਵੱਖਰੇ ਇਹਦੇ ਪ੍ਰੋਫਾਈਲਸ ਆ ਜਿਹੜੇ ਵੀਜ਼ਾ ਲੈਣ ਦੇ ਵਿੱਚ ਕਾਮਯਾਬ ਜਿਹੜੇ ਹੁਣ ਅੱਜ ਦੀ ਡੇਟ ਦੇ ਵਿੱਚ ਹੋ ਰਹੇ ਆ। So I feel really blessed ਕਿ ਇਹ ਚੀਜ਼ਾਂ ਦਾ ਇੱਕ ਵਾਰੀ ਦੁਬਾਰਾ ਮੌਕਾ ਮਿਲਿਆ। ਤੇ ਮੈਂ ਹਮੇਸ਼ਾ ਕਈ ਵਾਰੀ ਕਹਿੰਦਾ ਵੀ ਹੁੰਦਾ ਕਿ ਸੌਖੇ ਕੰਮ ਤਾਂ ਸਾਰੇ ਕਰ ਲੈਂਦੇ, ਕੰਮ ਤਾਂ ਮਜ਼ਾ ਆਉਂਦਾ ਕਿ ਜਦੋਂ ਔਖਾ ਕੰਮ ਹੋਵੇ। ਤੇ ਇੱਕ ਮੈਂ ਸਰ ਇੱਥੇ ਅਨਾਉਂਸਮੈਂਟ ਆਪ ਹੀ ਕਰ ਦੇਵਾਂ, ਕਿਉਂਕਿ ਨਾ ਕਈ ਵਾਰੀ ਤਾਂ ਲੱਗਦਾ ਹੋਣਾ ਬੰਦੇ ਨਾ ਕਹਿ ਦਿੰਦੇ ਆ ਕਿ ਜੋ ਸਾਡੀ ਮਾਰਕੀਟ 'ਚ ਚੱਲਦਾ ਵੀ ਐ ਇਸ ਵੇਲੇ ਕਿ ਯਾਰ ਪੈਸੇ ਇਕੱਠੇ ਕਰੋ, ਭਾਵੇਂ ਅਗਲੇ ਦਾ ਵੀਜ਼ਾ ਆਵੇ ਜਾਂ ਨਾ ਆਵੇ। ਸੋ ਅਸੀਂ ਜਿਹੜਾ ਹੁਣ ਰੀਸੈਂਟ, ਮਤਲਬ ਕਿ ਪਿਛਲੇ ਦਸ ਕੁ ਦਿਨਾਂ ਤੋਂ, ਅੱਗੇ ਦਾ ਅਸੀਂ ਵੀ ਬੱਚਿਆਂ ਤੋਂ ਡੈਫੀਨੇਟਲੀ ਜਿਹੜਾ ਵੀ ਕਿ ਜੋ ਸਾਡੇ Processing ਚਾਰਜਸ ਹੁੰਦੇ, ਤੇ ਅਸੀਂ ਹੁਣ ਕਮਿਟਮੈਂਟ ਅੱਗੇ ਵਿਜ਼ਟਰ ਵੀਜ਼ਾ ਨਾਲ ਤਾਂ ਕਰਦੇ ਸੀ ਸ਼ੁਰੂ ਤੋਂ ਕਾਫੀ ਕਾਫੀ ਪਿਛਲੇ ਲੰਬੇ ਸਮੇਂ ਤੋਂ, ਪਰ ਅਸੀਂ ਹੁਣ ਸਟੂਡੈਂਟ ਵੀਜ਼ਾ ਦੇ ਵਿੱਚ ਵੀ ਕਰਦੇ ਆ no advance payment at all। ਮਤਲਬ ਕਿ ਅਸੀਂ ਜਿਹੜੀ ਆਪਣੀ ਫੀਸ ਆ ਉਹ ਨਹੀਂ ਲੈਂਦੇ। ਅਸੀਂ ਕਹਿੰਦੇ ਭਰਾ ਵੀਜ਼ਾ ਲੱਗੂਗਾ ਤਾਂ ਬਿਲਕੁਲ ਤੇਰੇ ਕੋਲ ਕਹਿ ਕੇ ਰੀਜ਼ਨੇਬਲ ਫਿਰ ਵੀ ਕਮਾਈ ਕਰਾਂਗੇ, ਇਹ ਨਹੀਂ ਕਿ ਇਦਾਂ ਦੀ ਹੋਵੇ ਤੂੰ ਕਵੇਂ ਪਤਾ ਨਹੀਂ ਕੀ ਹੋ ਗਿਆ ਜਾਂ ਕਿੱਦਾਂ। ਸੋ ਇਸ ਲਈ ਮੈਂ ਕਹਿੰਦਾ ਕਿ ਬੱਚਿਆਂ ਦੀ ਜਿਹਨਾਂ ਦੀ ਬਾਹਰੋਂ ਵੀ ਰਿਫਿਊਜ਼ਲਾਂ ਆਈਆਂ, ਉਹਨਾਂ ਲਈ ਵੀ ਇਹੀ ਆ, ਆਪਣਾ ਕਾਲਜ ਕੋਰਸ ਚੇਂਜ ਨਾ ਕਰੋ। ਸਰ, ਇਹਦੇ ਤੇ ਵੀ ਮੈਂ ਇੱਕ ਅਨਾਉਂਸਮੈਂਟ ਕਰਨੀ ਚਾਹੂੰਗਾ, ਕਿਉਂਕਿ ਇਸ ਵੇਲੇ ਜੇ ਰਿਫੰਡ ਪੈ ਰਹੇ ਆ, ਚਾਹੇ ਜੀ ਆਈ ਸੀ ਦਾ ਚਾਹੇ ਕਾਲਜ ਦਾ, ਸਰ ਲੱਖਾਂ 'ਚ ਹੀ ਪੈਸੇ ਕੱਟ ਹੋ ਰਹੇ ਆ। ਫਿਰ ਉਹਦੇ ਪਿੱਛੇ ਵੀ ਦੱਸ ਦੇਵਾਂ, ਅੱਗੇ ਤਾਂ ਫੀਸ ਸੀਗੀ ਦਸ ਹਜ਼ਾਰ ਜੀ ਆਈ ਸੀ, ਠੀਕ ਆ, ਹੁਣ ਜਿਹੜੀ ਜੀ ਆਈ ਸੀ ਜਾਂਦੀ ਤੇਈ ਹਜ਼ਾਰ ਪਲੱਸ ਜਾਂਦੀ ਆ। ਤਾਂ ਤੁਸੀਂ ਆਪ ਸੋਚੋ ਜਿਹੜਾ ਕਟਿੰਗ ਦਾ ਜਿਹੜਾ ਹਰਜਾਨਾ ਉਹ ਡਬਲ ਹੋ ਚੁੱਕਾ, ਜਿਹਦੇ 'ਚ ਨਾ ਇਸ ਵੇਲੇ ਬੱਚਾ ਕਸੂਰਵਾਰ ਆ, ਨਾ ਸਾਹਮਣੇ ਵਾਲਾ ਕਸੂਰਵਾਰ ਆ। ਸੋ ਇਸ ਲਈ ਮੈਂ ਬੱਚਿਆਂ ਨੂੰ ਕਹਿ ਰਿਹਾ ਲੱਗੇ ਰਹੋ ਯਾਰ, ਢੇਰੀ ਨਾ ਢਾਓ ਇੰਨੀ ਛੇਤੀ, ਕਿਉਂਕਿ ਕਈ ਵਾਰੀ ਕੀ ਹੁੰਦਾ ਵਾ, ਹਰ ਬੰਦਾ ਨੇ ਤੇ Commission ਨੂੰ ਗੇਮ ਖੇਡਦਾ। ਜਦੋਂ ਸਾਡਾ ਇੰਡਸਟਰੀ ਓਪਨ ਜਿਹੜੀ ਹੈਗੀ ਆ, ਤੇ ਜਦੋਂ ਵੀ ਕਿਸੇ ਬੰਦੇ ਕੋਲ ਦੂਸਰੇ ਬੰਦੇ ਕੋਲ ਜਾਂਦੇ ਆ, ਸਭ ਤੋਂ ਪਹਿਲੀ ਗੱਲ ਤਾਂ ਜੇ ਸਾਡੇ ਵਰਗਾ ਬੰਦਾ, ਮੈਂ ਤਾਂ ਕਹੂੰਗਾ ਅਗਲੇ ਬੰਦੇ ਦੀ ਫਾਈਲ 'ਚ ਕਮੀ ਕੱਢੂਗਾ, ਉਹ ਭਰਾ ਉਹਨੇ ਆਹ ਗਲਤੀ ਕਰਤੀ, ਆਹ ਕਰਤੀ, ਡਿਪਲੋਮੇ 'ਚ ਕੋਰਸ ਸੀ, ਤੈਨੂੰ ਮੈਂ ਡਿਗਰੀ ਦਵਾਉਂਦਾ। ਡੈਫੀਨੇਟਲੀ ਫਿਰ ਪੈਸੇ ਦਾ ਖੇਡ ਚੱਲਦਾ, Commission ਹੁੰਦੀ ਆ। ਸੋ ਮੈਂ ਜਦੋਂ ਬੱਚਿਆਂ ਨੂੰ ਕਈ ਵਾਰੀ ਐਨਕਰੇਜ ਕਰਦਾ, ਨਹੀਂ ਨਹੀਂ ਭਰਾ ਪੁੱਤ ਸਾਰਾ ਕੁਝ ਠੀਕ ਆ, ਆਪਾਂ ਇੱਥੇ ਹੀ ਫਾਈਲ ਲਾਉਣੀ ਆ, ਕਈ ਵਾਰੀ ਉਹ ਕਨਫਿਊਜ਼ ਹੁੰਦਾ ਕਿ ਯਾਰ ਇਹ ਤਾਂ ਗਲਤੀ ਕੱਢੀ ਨਹੀਂ। ਤੇ ਮੈਂ ਹਮੇਸ਼ਾ ਵੀ ਕਹਿੰਦਾ ਹੁੰਦਾ ਦੁਕਾਨਦਾਰੀ ਅਗਲੇ ਨੂੰ ਨਿੰਦ ਕੇ ਹੀ ਜਿਹੜੀ ਦੁਕਾਨਦਾਰੀ ਚੱਲਦੀ ਆ, ਪਰ ਅਸੀਂ ਹਮੇਸ਼ਾ ਇਹ ਤੋਂ ਉਲਟ ਚੱਲਦੇ ਆ। ਸੋ ਇਸ ਲਈ ਮੈਨੂੰ ਵੀ ਪਤਾ ਇਸ ਲਈ ਬਹੁਤ ਸਾਰੇ ਮਾਰਕੀਟ ਦੇ ਬੱਚੇ ਲੱਖਾਂ ਰੁਪਇਆ ਆਪਣਾ ਮਤਲਬ ਖਰਾਬ ਕਰ ਚੁੱਕੇ ਆ ਜਾਂ ਉਹਨਾਂ ਦੀ ਰਿਫਿਊਜ਼ਲ ਆਈਆਂ, ਹਿੰਮਤ ਛੱਡ ਚੁੱਕੇ ਆ। ਸੋ ਮੈਂ ਕਹੂੰਗਾ ਕਿ ਆਪਣੀ ਗਿਵ ਅਪ ਨਾ ਕਰੋ, ਕਿਉਂਕਿ ਰਿਫੰਡ ਪਾਉਣ ਤੇ ਬਹੁਤ ਪੈਸਾ ਕੱਟਿਆ ਜਾ ਰਿਹਾ। ਸੋ ਬਿਲਕੁਲ ਓਨਲੀ ਫਾਈਲਿੰਗ ਦੇ ਵਿੱਚ ਵੀ ਜਿਹੜੇ ਤੁਸੀਂ ਸਾਡੇ ਕੋਲ ਵਿਜ਼ਿਟ ਕਰ ਚੁੱਕੇ ਆ, ਸਰ ਨਵੰਬਰ ਮੰਥ ਦੇ ਵਿੱਚ ਮੈਂ ਦੱਸਣਾ ਚਾਹੂੰਗਾ ਸਾਡੇ ਕੋਲ ਸੱਤ ਬੱਚੇ ਆ ਓਨਲੀ ਫਾਈਲਿੰਗ ਦੇ ਜਿਹੜੇ ਸਾਡੇ ਕੋਲ ਪੀ ਪੀ ਆਰ ਲੈ ਗਏ, ਜਿਨ੍ਹਾਂ ਦੀ ਮਤਲਬ ਕਿ Offer ਲੈਟਰਾਂ ਰਿਫਿਊਜ਼ਲਾਂ ਹੋਰ ਏਜੰਟ ਤੋਂ ਲੱਗੀਆਂ ਸੀ, ਉਹ ਸਾਡੇ ਕੋਲ ਆਏ ਤੇ ਉਹ ਬੱਚੇ ਜਿਹੜੇ ਵੀਜ਼ਾ ਲੈਣ ਦੇ ਵਿੱਚ ਕਾਮਯਾਬ ਹੋਏ। ਤੇ ਹਾਂ, ਸੱਤ ਚੋਂ ਮੈਂ ਵੀ ਦੱਸ ਦੇਵਾਂ ਬੱਚੇ ਮੇਰਾ ਹੰਡਰਡ ਪਰਸੈਂਟ ਵੀਜ਼ਾ ਨਹੀਂ ਆ ਰਿਹਾ। ਸੋ ਮੈਂ ਆਪਣੇ ਆਪ ਨੂੰ ਕਦੀ ਵੀ ਉਹ ਚੀਜ਼ ਨਹੀਂ ਕਰਦਾ, ਬਟ ਹਾਂ ਇਸ ਵੇਲੇ ਜਿਹੜੇ ਕੇਸਸ ਜਿਹੜੇ ਹੈਗੇ ਆ, ਸੋ ਜੇ ਇੱਕ ਮੈਂ ਪਰਸੈਂਟੇਜ ਵੀ ਵਰਡ ਅੱਜ ਜੇ ਬੋਲਣਾ ਚਾਹੂੰਗਾ ਤੇ ਸੱਤਰ ਪਰਸੈਂਟ ਨੂੰ ਟੱਚ ਕਰ ਰਿਹਾ ਪਿਨੈਕਲ ਦਾ ਸਕਸੈਸ ਰੇਟ, ਜਿਹੜਾ ਕੀ ਆ ਖਾਸ ਤੌਰ ਤੇ ਰਿਫਿਊਜ਼ ਹੋਏ ਬੱਚਿਆਂ ਦਾ ਰੀਅਪਲਾਈ ਕਰਕੇ ਜਿਹੜੇ ਕਿ ਪੀਪੀਆਰ ਲੈਣ ਦੇ ਵਿੱਚ ਬੱਚੇ ਜਿਹੜੇ ਕਾਮਯਾਬ ਹੋ ਰਹੇ ਆ। ਸੋ ਇਸ ਲਈ ਮੈਂ ਹਰ ਬੱਚੇ ਨੂੰ ਕਹੂੰਗਾ ਲੱਗੇ ਰਹੋ, ਹਿੰਮਤ ਨਾ ਜਿਹੜੀ ਕਿ ਬਿਲਕੁਲ ਛੱਡੋ, ਗਿਵ ਅਪ ਨਾ ਕਰੋ। ਤੇ ਕਈ ਵਾਰੀ ਹੁੰਦਾ ਕਿ ਵੀਜ਼ਾ ਦੇਖ ਕੇ ਤਸੱਲੀ ਆਉਂਦਾ, ਤੇ ਉਹਦੇ ਵਾਸਤੇ ਇੰਸਟਾਗ੍ਰਾਮ ਤੇ ਮੈਂ ਤਾਂ ਕਹੂੰਗਾ ਜ਼ਰੂਰ ਜਾ ਕੇ ਤੁਸੀਂ ਦੇਖੋ, ਕੋਈ ਵੀ ਡਾਊਟ ਆ ਪਰਸਨਲੀ ਆ ਕੇ ਮਿਲੋ, ਕੇਸ ਟੂ ਕੇਸ ਜਿਹੜੀ ਕਿ ਚੀਜ਼ਾਂ ਵੇਰੀ ਕਰਨਗੀਆਂ। ਤੇ ਬਾਕੀ ਜੋ ਅਸੀਂ ਕਰ ਸਕਦੇ ਹਾਂ ਆਪਣੇ ਵੱਲੋਂ ਆਪਣੀ ਫੀਸ ਐਟ ਇਨੀਸ਼ੀਅਲ ਸਟੇਜ ਤੇ ਇੱਕ ਰੁਪਈਆ ਵੀ ਤੁਹਾਡਾ ਮਤਲਬ ਕਿ ਜਿਹੜਾ ਪੈਸਾ ਵੀਜ਼ਾ ਨਹੀਂ ਹੁੰਦਾ ਸਾਡੇ ਘਰ ਨਹੀਂ ਜਾਂਦਾ। ਬਾਕੀ ਹਾਂ ਜਿਹੜੇ ਸਰਕਾਰੀ ਖਰਚੇ, ਐਮਬੈਸੀ ਫੀਸਾਂ ਜਾਂ ਕੋਈ ਕਾਲਜ University ਡਿਡਕਸ਼ਨ ਕਰਦਾ, ਉਹ ਤਾਂ ਤੁਹਾਨੂੰ ਪਤਾ ਹੋਣੀਆਂ ਹੀ ਆ ਜੋ ਵੀ ਪ੍ਰੋਸੈਸ ਜਿਹੜਾ ਹੈਗਾ। ਪਰ ਤੁਹਾਡੇ ਵੀਜ਼ਾ ਨਾ ਆਏ ਤੇ ਸਾਡੇ ਘਰ ਜਿਹੜਾ ਕੋਈ ਪੈਸਾ ਨਹੀਂ ਜਾਂਦਾ ਜਿਹੜੀ ਕਮਿਟਮੈਂਟ ਦਿੰਦਾ। ਸੋ ਇਸ ਲਈ ਬੱਚਿਆਂ ਨੂੰ ਮੈਂ ਕਹੂੰਗਾ, ਆਪਣਾ ਪੈਸਾ ਕਿਸੇ ਦੇ ਹੱਥੋਂ ਖਰਾਬ ਕਰਨ ਦੀ ਬਜਾਏ ਇੱਕ ਵਾਰੀ ਜ਼ਰੂਰ ਆ ਕੇ ਮਿਲ ਲਓ, then ਫੈਸਲਾ ਲਓ। ਕਿਉਂਕਿ ਖਾਸ ਤੌਰ ਤੇ ਓਨਲੀ ਫਾਈਲਿੰਗ ਮੈਂ ਬੱਚਿਆਂ ਨੂੰ ਕਹਿ ਰਿਹਾ ਕਿ ਅਸੀਂ ਬੱਚਿਆਂ ਨਾਲ ਉਹ ਵੀ ਸਟੈਂਡ ਪਿਛਲੇ ਸਮਿਆਂ ਤੋਂ ਵੀ ਕਰਦੇ ਆ ਰਹੇ ਹਾਂ। ਸੋ ਜ਼ਰੂਰ ਆਪਣੀ ਕਿਸਮਤ ਅਜਮਾਓ, ਆਪਣੇ ਪੇਪਰ ਦੀ, ਆਪਣੀ ਜਿਹੜੀ ਕਿ ਫਾਈਲਿੰਗ ਦੀ ਪ੍ਰੈਜੈਂਟੇਸ਼ਨ ਤੇ ਹੋਰ ਉਹਨੂੰ ਬੈਟਰ ਤਰੀਕੇ ਨਾਲ ਕਰਕੇ ਤੁਸੀਂ ਜਿਹੜੇ ਵੀਜ਼ਾ ਜ਼ਰੂਰ ਲੈ ਸਕਦੇ ਆ। ਤੇ ਅੱਜ ਮੈਂ ਨਾ ਇੱਕ ਲਾਸਟ ਦੇ ਵਿੱਚ ਜਾਂਦੇ ਜਾਂਦੇ ਇੱਕ ਹੋਰ ਕਮਿਟਮੈਂਟ ਤੁਹਾਡੇ ਨਾਲ ਮਤਲਬ ਤੁਹਾਨੂੰ ਦੱਸਣਾ ਚਾਹੂੰਗਾ, ਕਮਿਟਮੈਂਟ ਜਾਂ ਕਹਿ ਲਓ ਜਾਂ ਤੁਹਾਨੂੰ ਨੌਲੇਜ ਵਾਲੀ ਗੱਲ ਕਹਿ ਦਿਓ। ਜਿਹੜੀ ਹੁਣ ਰਿਫਿਊਜ਼ਲ Letter ਆ ਨਾ, ਹੁਣ Canada ਦੀ ਉਹ ਰਿਫਿਊਜ਼ਲ Letter ਨਹੀਂ ਰਹੀ ਜੋ ਪਿਛਲੇ ਸਮੇਂ 'ਚ ਆਉਂਦੀ ਸੀ ਕਾਪੀ ਪੇਸਟ ਵਾਲੀ। ਜ਼ਿਆਦਾਤਰ ਮੈਂ ਕਹੂੰਗਾ ਹੁਣ ਆ ਵੀ ਰਹੀ ਹੈ, ਪਰ ਸੱਤਰ ਪਰਸੈਂਟ ਜਿਹੜੀ ਕਿ ਚੇਂਜ ਹੋ ਚੁੱਕੀ ਆ, ਜਿਹਦੇ 'ਚ ਕਿ ਕੱਲਾ ਕੱਲਾ ਪੁਆਇੰਟ ਤੁਹਾਡੀ ਫਾਈਲ ਤੇ ਦੱਸ ਕੇ ਕਿ ਹਾਂ ਵੀ ਤੇਰੀ ਫਾਈਲ 'ਚ ਇਹ ਕਮੀ ਆ, ਆਹ ਇੱਦਾਂ ਕਮੀ ਆ। ਤੇ ਮੈਨੂੰ ਲੱਗਦਾ ਕਿ ਜਦੋਂ ਇੱਦਾਂ ਹੋਣਾ ਸ਼ੁਰੂ ਹੋ ਰਿਹਾ ਨਾ, then visa ਲੈਣਾ ਜਿਹੜੀ ਉਮੀਦਾਂ ਵੱਧ ਜਾਂਦੀਆਂ ਜੇ ਤੁਸੀਂ ਉਹ ਉਸ ਕੱਲੇ ਕੱਲੇ ਪੁਆਇੰਟ ਦਾ ਜਵਾਬ ਦੇ ਦਿੰਦੇ। ਤੇ ਅੱਜ ਮੈਂ ਸਾਰੇ ਆਪਣੇ ਪ੍ਰੋਸੈਸ ਦਾ, ਜੇ ਅਸੀਂ ਇਸ ਵੇਲੇ ਪੰਜਾਬ ਦੇ ਵਿੱਚ ਮੈਕਸਿਮਮ ਵੀਜ਼ਾ ਲੈਣ ਦੇ ਵਿੱਚ ਕਾਮਯਾਬ ਜਿਹੜੇ ਹੋ ਰਹੇ ਆ, ਉਹਦਾ ਤੁਹਾਨੂੰ ਅੱਜ ਮੈਂ ਤੁਹਾਨੂੰ ਜਿਹੜਾ ਰਾਮਬਾਨ ਵੀ ਦੱਸਤਾ, ਉਹਦਾ ਹੱਲ ਵੀ ਦੱਸਤਾ ਕਿ ਕਿੱਦਾਂ ਤੁਸੀਂ ਲੈ ਰਹੇ ਆ, ਕਿ ਬਰੀਕੀ ਦੇ ਵਿੱਚ ਹਰ ਫਾਈਲ ਤੇ ਮਿਹਨਤ ਕਰਦਾ। ਦੂਜੀ ਗੱਲ ਆ, ਪੈਸੇ ਵੀ ਨਹੀਂ ਚਾਰਜ ਕਰ ਰਿਹਾ। ਸੋ ਜੇ ਗਾਹਕ ਨੂੰ ਲੱਗੇ ਆਪਣੀ ਲੋੜ ਨੂੰ ਮਿਹਨਤ ਕਰਦੇ ਆ, ਕਿਉਂਕਿ ਐਂਡ ਆਫ ਦਾ ਡੇ ਮੈਨੂੰ ਵੀ ਇਹ ਚੀਜ਼ ਦਾ ਪਤਾ, ਜਿੰਨੀਆਂ ਮਰਜ਼ੀ ਅਸੀਂ ਸਾਫ਼ ਗੱਲਾਂ ਕਰ ਲਵੇ, ਸਾਡਾ ਵੀ ਕਾਰੋਬਾਰ ਜਿਹੜਾ ਨਾ ਵੀਜ਼ੇ ਨਾਲ ਹੀ ਚੱਲਣਾ।
ਬਿਲਕੁਲ ਠੀਕ ਹੈ ਜੀ। ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕੀਤੀ ਹੈ ਤੀਰਥ ਜੀ ਨੇ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਇਸ ਨੰਬਰ ਤੇ ਸੰਪਰਕ ਕਰੋ, ਤੀਰਥ ਜੀ ਦੇ ਨਾਲ ਸਲਾਹ ਮਸ਼ਵਰਾ ਕਰੋ। ਕੋਈ ਮਨ 'ਚ ਵਹਿਮ ਹੈ, ਕਨਫਿਊਜ਼ਨ ਹੈ, ਉਹ ਦੂਰ ਕਰੋ ਤਾਂ ਕਿ ਤੁਹਾਡੇ ਤੋਂ ਵੀ ਕੋਈ ਗਲਤੀ ਨਾ ਹੋਵੇ। ਸੋ ਤਸੱਲੀ ਹੋਣ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। Thank you so much.